ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਸੂਈ ਵੀ ਆ, ਇੱਕ ਗੱਭਣ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਵਧੀਆ ਜੀ। ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਪਿੰਡ ਜੇਠੂਕੇ ਇੱਕ ਪਾਸੇ ਇੱਕ ਬਦਿਆਲਾ।
ਹੂੰ ਹੂੰ ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ ਦਿਓ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਣਾ?
ਇਹ ਪਹਿਲਾ ਸੂਆ ਸੂੰਦੀ ਡਾਕਟਰ, ਜਰਸੀ ਕ੍ਰਾਸ ਆ ਬੈੜਾ, ਸਿੰਘ ਆ ਥੋੜੇ ਥੋੜੇ।
ਪਹਿਲਾ ਸੂਆ ਜਰਸੀ ਕ੍ਰਾਸ, ਲੇਵਾ ਬੜਾ ਕਮਾਲ ਆ, ਸੋਹਣਾ ਆਰਡਰ ਕਰਮ ਵਾਲੀ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਹਾਂ, ਲੇਵਾ ਲੂਆ ਬਹੁਤ ਸਾਫ ਆ, ਦੇਖ ਕਿੰਨੀ। ਹਾਂ, ਥਾਂ ਥਰੂ ਬਹੁਤ ਚੰਗਾ।
ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਬਈ ਡਾਕਟਰ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਦੇ ਦੇਣਾ ਨੇ।
ਹਾਂ, ਫੈਟ ਬਹੁਤ ਚੰਗੀ ਹੋਊ ਨਾ, ਮੱਝਾਂ ਦੇ ਬਰਾਬਰ ਜਿਹੜੀ ਇਹਦੀ ਫੈਟ ਆਊਗੀ।
ਫੈਂਟ ਦਾ ਬਈ ਮਹਿੰਗਾ ਦੇ ਬਰਾਬਰ ਹੀ ਲੱਗਣਾ ਦੁੱਧ ਦਾ।
ਗਰਮੀ ਕਰਮ ਵਾਲੀ ਨੇ ਬਿਲਕੁਲ ਨਹੀਂ ਹੋਣੀ।
ਸਿੰਘ ਆਉ ਠੰਡੀ ਮਿੱਠੀ ਬਹੁਤ ਆ, ਕਹਿੰਦੀ ਕੁਛ ਨਹੀਂ ਲੈ।
ਹਾਂ ਲੈ, ਸਿੰਗ ਜ਼ਰੂਰ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕੁਛ ਨਹੀਂ।
ਹਾਂ, ਮੁੱਲ ਵੀ ਉਹ ਜਿਹਾ ਡਾਕਟਰ ਜਾਇਜ਼ ਆ ਜਮਾ ਇਹਦਾ।
ਅੱਛਾ ਠੀਕ ਆ, ਰਾਜੀ ਰੂਜੀ ਫੁੱਲ ਆ, ਕੱਚੀ ਕੱਚੀ ਜ਼ਰੂਰ ਆ, ਬਣਦੀ ਤੁਰੀ ਆਉਂਦੀ ਆ।
ਹਾਂ, ਇਹਦਾ ਆਫਰ ਹੀ ਅੱਜ। ਹਾਂ,
ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੇ ਰੇਟ ਵੀ ਬਾਈ ਕਹਿੰਦਾ ਸੁਣ ਕੇ ਹੈਰਾਨ ਹੋ ਜਾਓਗੇ, ਤੋਹਫਾ ਹੀ ਅੱਜ।
ਆਜਾ ਪੁੱਤ।
ਤੇ ਕੀ ਮੁੱਲ ਆ ਬਾਈ ਫਿਰ ਇਹਦਾ?
ਬੱਤੀ ਹਜ਼ਾਰ ਰੁਪਏ ਡਾਕਟਰ, ਬਿਲਕੁਲ ਜਾਇਜ਼ ਆ।
ਬੱਤੀ ਹਜ਼ਾਰ ਜਮਾ ਜਾਇਜ਼ ਬਾਈ।
ਲੈ ਠੰਡੀ ਮਿੱਠੀ ਆ, ਜਿਵੇਂ ਮਰਜ਼ੀ ਹੱਥੋਂ ਤੇ ਫੇਰੀ ਜਾ, ਨਵਾਉਣ ਧਵਾਉਣ ਨੂੰ ਕੁਛ ਨਹੀਂ ਕਹਿੰਦੀ ਲੈ।
ਹੂੰ ਸਹੀ ਗੱਲ ਆ। ਲੈ ਇੰਨੀ ਠੰਡੀ ਬਾਈ ਗਊ ਮਿਲਣੀ ਮੁਸ਼ਕਲ ਆ, ਚੰਗੀ ਆ, ਮੁੱਲ ਜਮਾ ਜਾਇਜ਼ ਆ, ਬਣੂਗੀ ਬਹੁਤ, ਦੁੱਧ ਵਾਕਈ ਚੰਗਾ ਪਾ ਦੂ।
ਹਾਂ, ਬੱਚਿਆਂ ਦਾ ਮੁੱਲ ਹੀ ਆ ਡਾਕਟਰ ਤਾਂ, ਲੋਕ ਬੱਚਿਆਂ ਵੇਚ ਹੀ ਜਾਂਦੇ ਆ।
ਬੱਚੀਆਂ ਦਾ ਮੁੱਲ ਆ ਬੱਤੀ ਹਜ਼ਾਰ ਰੁਪਈਆ ਤੇ ਵਿੱਚੋਂ ਮਾਨ ਤਾਨ ਹੋ ਜਾਣਾ, ਰੇਟ ਜਮਾ ਜਾਇਜ਼ ਰਹਿ ਜਾਣਾ। ਢਿੱਲਾਂ ਦੇਖੋ, ਠੰਡੀ ਠੁੰਡੀ ਫੁੱਲ ਆ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਗੁਲਾਬੀ ਥਣ, ਕੱਲਾ ਕੱਲਾ ਥਣ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੋਣਾ ਕਰ।
ਡਾਕਟਰ ਪੰਦਰਾਂ ਕਿਲੋ ਤਾਂ ਆਰਾਮ ਨਾਲ ਦੇਣਾ ਬੱਚੀ ਨੇ। ਢਿੱਲਾ ਢੁੱਲਾ ਦੇਖ ਕਿੰਨੀਆਂ ਪਈਆਂ ਜੀ।
ਹੂੰ ਸਹੀ ਗੱਲ ਆ ਬਾਈ, ਮੱਝ ਵਰਗਾ ਦੁੱਧ ਹੋਊ, ਜਮਾ ਚਿੱਟਾ।
ਹਾਂ, ਬਾਕੀ ਜਾਨ ਜੰਦ ਵਾਲੀ ਆ।
ਹੂੰ ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਜੀ, ਅੱਜ ਤੀਜਾ ਦਿਨ ਆ ਸੂਈ ਨੂੰ।
ਕਦੋਂ ਸੂਈ ਆ ਵੀਰੇ? ਤੀਜਾ ਦਿਨ।
ਹਾਂਜੀ, ਇਹ ਪਰਸੋਂ ਸੂਈ ਆ, ਮਗਰ ਬੱਚੀ ਆ।
ਕਦੋਂ ਸੂਈ ਆ? ਠੀਕ ਆ, ਬੱਚਾ ਮਗਰ ਬੱਚੀ ਆ।
ਹਾਂ, ਦੁੱਧ ਹੁਣ
ਅੱਗੇ ਵੀਰੇ ਦੋ ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਜੀ, ਇਹ ਪਰਸੋਂ ਸੂਈ ਆ ਜੀ, ਮਗਰ ਬੱਚੀ ਆ ਜੀ।
ਕਦੋਂ ਸੂਈ ਆ ਬਾਈ? ਠੀਕ ਆ, ਬੱਚਾ ਕੀ ਆ ਬਾਈ ਮਗਰ? ਬੱਚੀ ਚੰਗੀ ਆ ਨਾ, ਬੱਚਾ ਮਗਰ ਬੱਚੀ, ਬੱਚੀ ਬਹੁਤ ਚੰਗੀ ਆ, ਬਰੀਡ ਜਾਤ ਬਹੁਤ ਚੰਗੀ।
ਹਾਂ, ਬੱਚੀ ਬਹੁਤ ਚੰਗੀ ਆ। ਬਾਕੀ ਠੰਡੀ ਆ ਡਾਕਟਰ, ਗਾਂ ਵੀ ਐ ਨਹੀਂ ਲੈ, ਜਿਵੇਂ ਮਰਜੀ ਥੱਲੇ ਬੈਠਾ ਰਹਿ ਲੈ, ਐ ਜਮਾ ਕੋਈ ਹੋਆ।
ਠੀਕ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਜਾਤ ਬਰੀਡ ਫੁੱਲ ਆ, ਪੂਰੀ ਠੰਡੀ ਸੀਲ ਆ।
ਹਾਂ, ਲੇਵਾ ਲੂਆ ਦੇਖ ਕਿੰਨਾ ਚੰਗਾ ਤੇ ਲੇਵਾ ਦਿਖਾ ਦੇ
ਲੇਵਾ ਲੂਵਾ ਕਮਾਲ ਆ, ਸੋਹਣਾ ਆਰਡਰ ਕਰਮ ਵਾਲੀ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਆ ਹਨਾ।
ਲੈ। ਚਵਾਈ ਚੂਈ ਬਹੁਤ ਚੰਗੀ ਆ ਨਾ, ਜੇ ਐ ਥੱਲੇ ਬਹਿ ਜਾ ਬਿਨ ਬੱਚੇ ਦੇ ਬਹਿ ਜਾ ਤਾਂ ਵੀ ਨਹੀਂ ਕੁਛ ਕਹਿੰਦੀ ਲੈ।
ਅੱਛਾ ਹੂੰ ਚਵਾਈ ਬਹੁਤ ਚੰਗੀ ਆ, ਚਵਾਈ ਬਹੁਤ ਚੰਗੀ ਆ ਨਾ।
ਬੜੀ ਚੰਗੀ ਚਵਾਈ ਆ,
ਹੂੰ ਚਵਾਈ ਚੂਈ ਬਾਈ ਫੁੱਲ ਚੰਗੀ ਆ।
ਬੜੀ ਚੰਗੀ ਡਾਕਟਰ ਚਵਾਈ ਤਾਂ।
ਲੈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂਗਾ।
ਹਾਂ,
ਕੱਦ ਵੱਡ ਜਾਤ ਬਰੀਡ ਫੁੱਲ ਚੰਗੀ ਆ। ਬਾਕੀ ਤੋਰਾ ਦਿਖਾ ਦਿੰਦੇ ਆ ਬਾਈ। ਤੇ ਬੱਚਾ ਵੀ ਮਗਰ ਬੱਚੀ ਆ। ਕਿੰਨੇ ਬੋਲੇ ਤੇ ਹੁਣ?
ਇਹ ਗਿਆਰਾਂ ਕਿਲੋ ਬੋਲੇ ਤੇ ਆ ਬਾਈ।
ਨੈਟ ਤਿਆਰ ਆ ਬਾਈ?
ਹਾਂ, ਜਮਾ ਜਮਾ ਆ ਜਾ।
ਠੀਕ ਆ, ਹੋਰ ਕਿੰਨਾ ਕੁ ਦੇ ਦੂ ਬਾਈ?
ਦੁੱਧ ਬਾਈ ਚੌਦਾਂ ਪੰਦਰਾਂ ਕਿਲੋ ਦੇ ਦੂਗੀ ਆਰਾਮਦਾਰੀ ਨਾਲ।
ਠੀਕ ਆ, ਤੋਰਾ ਤਾਰਾ ਚੰਗਾ, ਚੰਗੀ ਆ ਬੈੜ।
ਹਾਂ, ਦੇ ਦੇ ਪੁੱਤ।
ਬਾਕੀ ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਣੀ, ਫੈਟ ਕਰਮ ਵਾਲੀ ਵੀ ਫੁੱਲ ਚੰਗੀ ਆ।
ਠੰਡੀ ਆ ਡਾਕਟਰ, ਜੇ ਇੱਥੇ ਛੱਡ ਕੇ ਥੱਲੇ ਬਹਿ ਜਾ, ਐ ਨੀ ਵੀ ਲੱਤ ਬਾਂਹ ਹਿਲਾ ਜਾਊ ਲੈ।
ਹੂੰ ਲੈ ਮੌ ਨਾ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਬੱਚੀ ਦਾ ਕਰਦੀ ਆ ਥੋੜਾ ਜਿਹਾ।
ਮੁੱਲ ਬਾਈ?
ਛਿਆਲੀ ਹਜ਼ਾਰ ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂ। ਚੰਗੀ ਆ ਬੈੜ, ਕੱਦ ਕਾਠ ਵਾਲੀ ਆ, ਯਾਦ ਬਰੀਡ ਫੁੱਲ ਆ, ਧਾਰਾਂ ਧੂਰਾਂ ਮਾਰ ਕੇ ਦਿਖਾਈਆਂ, ਚੰਗੀ ਆ, ਕੋਈ ਨਿਆਣਾ ਨਹੀਂ ਪਾਇਆ, ਕੁਛ ਨਹੀਂ ਪਾਇਆ, ਠੰਡੀ ਸੀਲ ਆ ਤੇ ਮੁੱਲ ਜਮਾ ਜਾਇਜ਼ ਆ।
ਉਸ ਨੇ ਡਿੱਕ ਦਾ ਡਾਕਟਰ ਕੁਛ ਨਹੀਂ ਕਹਿੰਦੇ, ਚਾਹੇ ਐਂ ਬਹਿ ਜਾ।
ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।